ਤੁਸੀਂ ਦੇਖ ਰਹੇ ਹੋ Vasda Punjab TV ਤੇ ਮੈਂ ਹਾਂ ਲਗਨ ਸੇਠ। ਲੁਧਿਆਣਾ ਜ਼ਿਮਨੀ ਚੋਣਾਂ ਨੂੰ ਹੁਣ ਕੁਝ ਹੀ ਸਮਾਂ ਰਹਿ ਗਿਆ ਤੇ ਹਰ ਇੱਕ ਸਿਆਸੀ ਧਿਰ ਦੀ ਹਾਈ ਕਮਾਨ ਇੱਥੇ ਲਗਾਤਾਰ ਦੌਰਾ ਕਰ ਰਹੀ ਹੈ, ਲਗਾਤਾਰ ਰੋਡ ਸ਼ੋਅ ਹੋ ਰਹੇ ਨੇ, ਹਰ ਇੱਕ ਤਰੀਕੇ ਦਾ ਦਾਅ ਪੇਚ ਅਜ਼ਮਾਇਆ ਜਾ ਰਿਹਾ। ਪਰ ਸੀਟ ਕਿਸ ਦੀ ਹੋਵੇਗੀ, ਇਸ ਸੀਟ ਤੇ ਕੌਣ ਬੈਠੇਗਾ? ਅੱਜ ਫਿਰ ਤੋਂ ਇੱਕ ਵਾਰ ਲੁਧਿਆਣਾ ਦੇ ਪੱਛਮੀ ਹਲਕੇ ਦੇ ਗਰਾਊਂਡ ਜ਼ੀਰੋ ਤੇ ਮੌਜੂਦ ਹਾਂ, ਦੁਬਾਰਾ ਲੋਕਾਂ ਦੀ ਰਾਏ ਜਾਣਦੇ ਹਾਂ ਤੇ ਖਾਸ ਸਰਵੇ ਤੁਹਾਡੇ ਲਈ। ਵੈਸਟ ਦੀ ਇਲੈਕਸ਼ਨ ਆ ਗਈਆਂ, ਕੀ ਲੱਗਦਾ ਇਸ ਵਾਰ?
ਉਹ ਝਾੜੂ ਨਾਲ ਆਸ਼ੂ।
ਉਹਨਾਂ ਲੱਗਦਾ ਕੌਣ ਜਿਹਦੇ ਚਾਂਸਸ ਜ਼ਿਆਦਾ ਨੇ?
ਕਾਮਨ ਜੀ ਗੱਲ ਆ ਭਾਜੀ, ਆਮ ਆਦਮੀ ਪਾਰਟੀ ਜਿੱਤੂਗੀ। ਸੈਂਟਰ ਉਹਨਾਂ ਦੀ ਸਰਕਾਰ ਹੈਗੀ, ਸਟੇਟ ਸਰਕਾਰ ਹੈਗੀ ਆ, ਕੌਣ ਚਾਹੂਗਾ ਕਿ ਕੰਮ ਨਾ ਹੋਵੇ, ਇਹ ਉਹ ਲੰਗੜ ਪੰਗੜ ਬਹੁਤ ਚੀਜ਼ਾਂ ਹੁੰਦੀਆਂ ਨੇ।
ਦੇਖੋ, ਬਾਕੀ ਤਾਂ ਹੁਣ ਇਹ ਜਨਤਾ ਫੈਸਲਾ ਕਰੂਗੀ, ਅੱਛਾ ਹੀ ਕਰੂਗੀ ਕੋਈ ਨਾ ਕੋਈ।
ਫਾਈਟ ਕਿੱਥੇ ਦੇਖਦੇ ਹੋ ਤੁਸੀਂ?
ਨਹੀਂ, ਸਾਰੇ ਵਧੀਆ ਸਾਡੇ ਲਈ ਤਾਂ।
ਫਾਈਟ ਕਿੱਥੇ ਲੱਗਦੀ ਆ?
ਨਹੀਂ, ਸਾਰਿਆਂ ਦੀ ਫਾਈਟ ਹੈ ਇੱਦਾਂ ਨਹੀਂ, ਕੋਈ ਫਸਵਾ ਮੁਕਾਬਲਾ ਨਹੀਂ। ਬਾਕੀ ਤਾਂ ਅੱਛੇ ਕੈਂਡੀਡੇਟ ਨੂੰ ਜਿਤਾਂਗੇ ਲੁਧਿਆਣੇ ਦੇ ਬੰਦੇ, ਇਹੋ ਜਿਹੀ ਗੱਲ ਨਹੀਂ।
ਤੁਸੀਂ ਕਿਹਨੂੰ ਜਿਤਾਉਣਾ ਚਾਹੁੰਦੇ ਹੋ?
ਨਹੀਂ, ਸਾਡੇ ਲਈ ਤਾਂ ਸਾਰੇ ਇੱਕੋ ਜਿਹੇ ਹੀ ਆ।
ਫਿਰ ਵੀ ਕੋਈ ਇੱਕ ਨੁਮਾਇੰਦਾ ਜਿੱਤਣਾ ਤਾਂ ਇੱਕ ਨਹੀਂ ਹੈ।
ਨਹੀਂ। ਨਹੀਂ, ਦੇਖੋ,
ਲੱਗਦਾ ਵੀ ਹਲਕੇ ਦੀ ਬਿਹਤਰੀ ਵਾਸਤੇ ਠੀਕ ਹੈ।
ਨਹੀਂ, ਸਾਰੇ ਵਧੀਆ ਹੈ, ਸ਼ਹਿਰਦਾਰ ਬੰਦੇ ਆ ਸਾਰੇ, ਸਾਰੇ ਵਧੀਆ।
ਆਮ ਆਦਮੀ ਪਾਰਟੀ ਦਾ ਜ਼ੋਰ ਜ਼ਿਆਦਾ ਲੱਗਦਾ।
ਜ਼ਿਆਦਾ ਲੱਗਦਾ ਸਹੀ ਜਾਊਗੀ ਪਾਰਟੀ ਜੇ ਜਿੱਤਣਗੇ ਕੈਂਡੀਡੇਟ ਤਾਂ?
ਠੀਕ ਆ, ਕੰਮ ਕਰਦੇ ਪਏ ਆ, ਕੋਈ ਇਦਾਂ ਦੀ ਗੱਲ ਨਹੀਂ।
ਮੁਕਾਬਲਾ ਦੋ ਜਣਿਆਂ ਦਾ ਹੋਊਗਾ ਜੀ।
ਕਿਹਨਾਂ ਦਾ?
ਮੇਨ ਮੈਨੂੰ ਤਾਂ ਇੱਕ ਤਾਂ ਜਿਹੜੇ ਨੇ ਸੰਜੀਵ ਅਰੋੜਾ ਤੇ ਇੱਕ ਆਸ਼ੂ, ਇਹਨਾਂ ਦਾ ਮੇਨ ਮੁਕਾਬਲਾ ਹੋਊਗਾ ਮੇਰੇ ਹਿਸਾਬ ਨਾਲ। ਬਾਕੀ ਕੋਈ ਵਕਤ ਦਾ ਟਾਈਮ ਦੇ ਹਿਸਾਬ ਨਾਲ ਕਿਹਾ।
ਚਾਂਸ ਕਿਤੇ ਜ਼ਿਆਦਾ ਲੱਗਦੇ ਦੋਨਾਂ ਚੋਂ?
ਚਾਂਸ ਹੈਗੇ ਜ਼ਿਆਦਾ।
ਚਾਂਸ ਦੇ ਹਿਸਾਬ ਨਾਲ ਦੇਖੀ ਦੋਨਾਂ ਦੀ ਬਰਾਬਰ ਦੀ ਹੈ ਜੀ, ਟੱਕਰ ਹੈ ਇਹ।
ਸਰਕਾਰ ਨੇ ਆਪਣਾ ਜ਼ੋਰ ਲਾਉਣਾ ਲਾਉਣਾ, ਜਿਹੜੀ ਸਰਕਾਰ ਮੌਜੂਦਾ ਬੈਠੀ ਉਹਨੇ ਜ਼ੋਰ ਲਾਉਣਾ ਹੀ ਲਾਉਣਾ।
ਬਾਕੀ ਅਕਾਲੀ ਪਾਰਟੀ ਦਾ ਵੀ ਕੋਈ ਕਿਹਾ ਨਹੀਂ ਜਾ ਸਕਦਾ, ਉਹ ਵੀ ਪੂਰੀ ਇਸ ਵੇਲੇ ਫਾਰਮ 'ਚ ਹੈ।
ਫਾਰਮ 'ਚ ਤਾਂ ਕਹਿੰਦੇ ਸਾਰੀ ਤਰ੍ਹਾਂ ਆ ਗਈਆਂ, ਸਾਰੀ ਤਰ੍ਹਾਂ ਦੀ ਹਾਈ ਕਮਾਨ ਆ ਰਹੀ ਹੈ, ਹੁਣ ਤਾਂ ਦੌਰੇ ਤੇ ਰੋਡ ਸ਼ੋਅ ਹੋ ਰਹੇ ਨੇ।
ਬਿਲਕੁਲ।
ਇੱਕ ਨਾਮ ਕੀ ਲੱਗਦਾ ਵੀ ਜਿਹੜੀ ਜਾਂਚ ਚਾਂਸ ਕਿਤੇ ਜ਼ਿਆਦਾ ਲੱਗਦੇ?
ਚਾਂਸ ਐਕਚੁਅਲ ਸਰ ਕਿਹਾ ਨਹੀਂ ਜਾ ਸਕਦਾ ਕਿੰਦੇ ਜ਼ਿਆਦਾ ਹੈ, ਕਿਉਂਕਿ
ਦੇਖੋ, ਜਿਹੜੀ ਸਰਕਾਰ ਆ ਉਹਨੇ ਆਪਣਾ ਜ਼ੋਰ ਲਾਉਣਾ, ਜਿਹੜੀ ਮੌਜੂਦਾ।
ਲੱਗਦਾ ਜਿੱਤੂ?
ਹਾਂ, ਲੱਗਣ ਦੇ ਚਾਂਸ ਪੂਰੇ ਪੂਰੇ ਆ।
ਤੁਹਾਨੂੰ ਲੱਗਦਾ ਜਿੱਤੂਗਾ ਕੌਣ? ਚਾਂਸ ਕਿਤੇ ਜ਼ਿਆਦਾ?
ਸਰ ਮੈਂ ਪ੍ਰੋਪਰ ਨਹੀਂ ਕਹਿ ਸਕਦਾ ਇਹਦੇ ਬਾਰੇ।
ਫਿਰ ਵੀ ਲੱਗਦਾ ਕਿ ਇਹਦੇ ਚਾਂਸ ਜ਼ਿਆਦਾ ਫਿਰ ਵੀ?
ਨਹੀਂ, ਐਕਚੁਅਲ ਗੱਲ ਪਤਾ ਕੀ ਹੈ, ਦੋਨਾਂ ਦੀ ਇਹ ਕੰਡੇ ਦੀ ਟੱਕਰ ਹੈ ਪੂਰੀ, ਇੱਕਦਮ ਬਰਾਬਰ ਦੀ ਟੱਕਰ ਹੈ, ਇਹਦੇ 'ਚ ਕੁਝ ਨਹੀਂ ਕਿਹਾ ਜਾ ਸਕਦਾ ਇਸ ਵੇਲੇ, ਕੁਝ ਵੀ ਹੋ ਸਕਦਾ।
ਭਾਈ ਤੁਹਾਨੂੰ ਕੀ ਲੱਗਦਾ ਚੋਣਾਂ ਨੇ ਪੱਛਮੀ ਦੀਆਂ?
ਗੁਪਤਾ ਜੀ, ਬੀਜੇਪੀ।
ਬਿਲਕੁਲ। ਤੁਹਾਨੂੰ ਲੱਗਦਾ ਜਿੱਤ ਜਾਣਗੇ, ਫਾਈਟ 'ਚ ਹੈਗੇ ਆ?
1%।
ਤੁਹਾਡਾ ਹੀ ਕਹਿਣਾ ਭਾਜੀ?
ਭਾਜੀ, ਸੰਜੀਵ ਅਰੋੜੇ ਦੀ ਸਭ ਤੋਂ ਜ਼ਿਆਦਾ ਪਾਵਰ ਆ, ਆਮ ਆਦਮੀ ਪਾਰਟੀ ਸਰਕਾਰ ਉਹਦੀ ਆ, ਠੀਕ ਹੈ, ਕੰਮ ਹੀ ਉਹਨਾਂ ਦੇ ਆ, ਜਿਤਨਾ ਸੰਜੀਵ ਅਰੋੜਾ ਨੇ ਆ। ਟੱਕਰ ਹੈ ਆਸ਼ੂ ਨਾਲੋਂ ਤੇ ਜ਼ਿਆਦਾ, ਬਾਕੀ ਤਾਂ ਆਪਣੀ ਕਿਸਮਤ ਦੀ ਗੱਲਾਂ ਨੇ ਜੀ।
ਤੁਹਾਨੂੰ ਲੱਗਦਾ ਉਹ ਜਿੱਤਣਗੇ ਸੰਜੀਵ ਅਰੋੜਾ?
ਹਾਂ, ਸਾਡੇ ਕੈਂਪ 'ਚ ਤਾਂ ਉਹਨਾਂ ਦੀ ਆ, ਜਿੱਥੇ ਸਾਨੂੰ ਆ ਰਿਹਾ ਤਾਂ ਸੰਜੀਵ ਅਰੋੜਾ ਹੀ ਅੱਗੇ ਆਊਗਾ।
ਠੀਕ ਹੈ।
ਉਸ ਤੋਂ ਇਲਾਵਾ ਕੋਈ ਹੋਰ ਹੈ ਨਹੀਂ ਗਾ ਅੱਗੇ।
ਅੱਗੇ ਕਰਦੇ ਗੱਲਬਾਤ।
ਹਾਂ, ਬੈਠੇ।
ਭਾਈ, ਤੁਹਾਨੂੰ ਕੀ ਲੱਗਦਾ ਕੌਣ ਜਿੱਤੂ ਪੱਛਮੀ ਦੀ ਚੋਣ ਇਸ ਵਾਰ?
ਭਾਜੀ ਦੇਖੋ, ਚਾਂਸ ਤਾਂ ਜ਼ਿਆਦਾ ਤਾਂ ਅਰੋੜਾ ਜੀ ਦੇ ਹੀ ਤਾਂ ਹੈਗੇ ਆ, ਤੇ ਜਿਹੜੇ ਆਸ਼ੂ ਦੇ ਐਲੀਗੇਸ਼ਨ ਲੱਗੇ ਹੋਏ ਆ, ਉਹਦੇ ਕਰਕੇ ਸ਼ਾਇਦ ਫਰਕ ਪਊ।
ਕੀ ਲੱਗਦਾ, ਚਾਂਸ ਕਿਹਦੇ ਲੱਗਦੇ ਆ ਉਹਦਾ?
ਆਸ਼ੂ ਦੇ ਲੱਗਦੇ।
ਆਸ਼ੂ ਲੱਗ ਰਿਹਾ, ਲੱਗਦਾ ਜਿੱਤ ਜਾਣਗੇ?
ਹਾਂਜੀ।
ਆਪਾਂ ਕਿਸੇ ਦੀ ਫਾਈਟ ਨਹੀਂ ਦੇ ਰਹੇ, ਦੋਨੇ ਹੀ ਚੋਰ ਨੇ।
ਚਾਰਾਂ 'ਚ ਕੋਈ ਲੱਗਦਾ ਵੀ ਨੁਮਾਇੰਦਾ ਸਹੀ ਹੈਗਾ ਵਾ?
ਐ ਹੀ ਨਹੀਂ, ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਹੋਰ ਕੀ।
ਕੋਈ ਲੱਗਦਾ ਨਹੀਂ ਕੋਈ ਵੀ ਬਿਹਤਰ ਨਹੀਂ?
ਕੋਈ ਬਿਹਤਰ ਨਹੀਂ ਹੈ, ਸਭ ਆਪਣੀਆਂ ਰੋਟੀਆਂ ਸੇਕਣ ਬੈਠੇ ਨੇ। ਜਿਹੜਾ ਆ ਗਿਆ ਉਹਨੇ ਆਪਣਾ ਢਿੱਡ ਭਰ ਲੈਣਾ, ਗੱਲ ਖਤਮ।
ਕਿਸੇ ਧਿਰ ਤੋਂ ਉਮੀਦ ਰੱਖਦੇ ਹੋ?
ਮੈਂ ਕਿਸੇ ਤੇ ਉਮੀਦ ਨਹੀਂ ਰੱਖਦਾ।
ਦੇਖੋ, ਚਾਂਸਸ ਅੱਜ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਬਾਕੀ ਪੋਲਿਟਿਕਸ ਨੂੰ ਇੱਕ ਪਾਸੇ ਦੇਖ ਕੇ ਔਰ ਕੀਤੇ ਹੋਏ ਕੰਮਾਂ ਨੂੰ ਇੱਕ ਪਾਸੇ ਦੇਖ ਕੇ ਚਾਂਸਸ ਆਪ ਦੇ ਜ਼ਿਆਦਾ ਲੱਗ ਰਹੇ ਨੇ ਕਿ ਚਲੋ ਭਾਵੇਂ ਇਹਨਾਂ ਬਾਕੀ ਸਟੇਟ ਦੇ ਵਿੱਚ ਰਿਜ਼ਲਟ ਨਾ ਮਿਲੇ, ਔਰ ਪੰਜਾਬ ਲਈ ਕੁਛ ਨਾ ਕੁਛ, ਜਿੱਦਾਂ ਪਾਣੀ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਤਾਂ ਕੁਛ ਕੀਤਾ ਹੀ ਹੈ। ਉਹਨਾਂ ਨੇ ਪੰਜਾਬ ਲਈ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਕੀਤਾ ਹੀ ਹੈ। ਪਿੰਡਾਂ ਦੇ ਲੋਕ ਤਾਂ ਸੈਟੀਸਫਾਈਡ ਹੈ ਹੀ ਆ ਪਾਣੀ ਦੇ ਲੈ ਕੇ, ਕਿਉਂਕਿ ਜਿਸ ਹਿਸਾਬ ਨਾਲ ਖਬਰਾਂ ਦੇਖਦੇ ਨੇ ਉਸ ਹਿਸਾਬ ਨਾਲ।
ਨਹੀਂ, ਕਾਂਗਰਸ ਨਹੀਂ ਹੁੰਦਾ ਜੀ, ਭਗਵੰਤ ਮਾਨ ਹੀ ਆਊਗਾ ਦੁਬਾਰਾ। ਹਾਂ, ਆਪ ਹੀ ਜਿੱਤੂਗੀ। ਸਹੂਲਤ ਉਹਨਾਂ ਨੇ ਜਿੰਨਾ ਦਿੱਤਾ ਹੋਇਆ ਵਾ ਉਹ ਮਤਲਬ ਇਸ ਕਰਕੇ ਐਤਕੀ ਵਾਰ ਵੀ ਉਹਨਾਂ
ਕਿਹੜੀ ਸਹੂਲਤ ਤੋਂ ਖੁਸ਼ ਹੋ ਤੁਸੀਂ ਸਰਕਾਰ ਦੀ?
ਸਰ, ਬਿਜਲੀ ਦਾ ਬਿੱਲ ਵੀ ਉਹਨਾਂ ਨੇ ਮਤਲਬ ਜਿਹੜਾ ਮਾਫ ਕੀਤਾ 300 ਯੂਨਿਟ, ਤੇ ਬਾਕੀ ਕਾਨੂੰਨ ਵਿਵਸਥਾ ਵੀ ਠੀਕ ਹੀ ਹੋਈ ਆ, ਸੜਕਾਂ ਸੁੜਕਾਂ ਹੁਣ ਬਣਨ ਲੱਗ
ਪਰ ਰੋਜ਼ ਤਾਂ ਵਾਰਦਾਤਾਂ ਵੱਧ ਰਹੀਆਂ ਨੇ, ਕਾਨੂੰਨ ਵਿਵਸਥਾ ਤੇ ਤਾਂ ਵਿਰੋਧੀ ਸਵਾਲ ਚੱਕ ਰਹੇ ਆ।
ਨਹੀਂ, ਵਿਰੋਧੀ ਸਵਾਲ, ਵਿਰੋਧੀ ਤਾਂ ਉਹ ਪਹਿਲਾਂ ਕਿਹੜੇ ਕੰਮ ਕਰਦੇ ਸੀ ਵਿਰੋਧੀ? ਪਹਿਲੇ ਕੋਈ ਕੰਮ ਕਰਦੇ ਸੀ ਵਿਰੋਧੀ? ਕੁਝ ਨਹੀਂ ਕਰਦੇ ਹੁੰਦੇ ਸੀ। ਉਹ ਬਸ ਜਿੱਤ ਕੇ ਘਰੇ ਬਹਿ ਜਾਂਦੇ ਸੀ, ਕੁਝ ਕਰਨਾ ਹੁੰਦਾ ਨਹੀਂ ਸੀ। ਤੇ ਹੁਣ ਤਾਂ ਇਹ ਹੈਗਾ ਚਲੋ ਕੁਝ ਹੋ ਰਿਹਾ ਵਾ, ਪਤਾ ਲੱਗਦਾ ਪਿਆ।
ਆਪਣਾ ਆਪ ਦਾ ਹੈਗਾ।
ਫਾਈਟ ਕਿੱਚ ਲੱਗਦੀ ਹੈ ਉਹਦਾ?
ਆਮ ਆਦਮੀ ਦਾ।
ਲੱਗਦਾ ਜਿੱਤੂਗੀ?
ਹਾਂਜੀ ਹਾਂ, ਲੱਗਦਾ।
ਕੀ ਲੱਗਦਾ ਵੀ ਜੇ ਜ਼ਿਆਦਾ?
ਆਮ ਆਦਮੀ ਪਾਰਟੀ ਦਾ ਲੱਗ ਰਿਹਾ, ਆਮ ਆਦਮੀ ਪਾਰਟੀ।
ਕੀ ਲੱਗਦਾ ਸਰ, ਪੱਛਮੀ ਚ ਕੌਣ ਜਿੱਤੂ?
ਇਹਦੇ ਜੋ ਵੀਰੇ ਆਮ ਆਦਮੀ ਪਾਰਟੀ ਤੂੰ ਸੰਜੀਵ ਅਰੋੜਾ, ਉਹ ਵਧੀਆ ਬੰਦਾ ਹੈਗਾ, ਉਹਨੂੰ ਵੋਟਾਂ ਪਾਵਾਂਗੇ।
ਆਮ ਆਦਮੀ ਪਾਰਟੀ ਦਾ ਹੀ ਹੈ ਜੀ, ਸ਼ੋਰ ਹੈ ਜੀ।
ਜਿੱਤੂਗੇ ਸਰਕਾਰ ਸ਼ਾਰਟ ਸ਼ਾਰਟ?
ਹਾਂਜੀ ਹਾਂਜੀ, ਹੋ ਜੂਗੀ।
ਭਾਈ, ਤੁਹਾਨੂੰ ਕੀ ਲੱਗਦਾ?
ਆਮ ਆਦਮੀ ਪਾਰਟੀ ਜਿੱਤੂਗੀ, ਉਹਦਾ ਜ਼ੋਰ ਹੈਗਾ।
ਦੇਖ ਰਹੇ ਹੋ ਫਾਈਟ ਕਿਸੇ ਨਾਲ?
ਫਾਈਟ ਉਹਨਾਂ ਦੀ ਆਸ਼ੂ ਨਾ ਹੋ ਸਕਦੀ।
ਜਿੱਤ ਸਕਦੇ ਆਸ਼ੂ ਜਾਂ ਸੰਜੀਵ ਅਰੋੜਾ?
ਨਹੀਂ, ਸੰਜੀਵ ਅਰੋੜਾ ਜਿੱਤਣਗੇ।
ਲੱਗਦਾ ਤਾਂ ਆਪ ਪਾਰਟੀ ਵਾਲੇ ਨਹੀਂ ਜਿੱਤਣਾ, ਹੋਰ ਕੋਈ ਤਾਂ ਹੈ ਨਹੀਂ ਚਾਂਸ ਕਿਸੇ ਦਾ।
ਤੁਹਾਨੂੰ ਲੱਗਦਾ ਵੀ ਜਿੱਤ ਜਾਣਗੇ?
100% ਜਿੱਤਣਗੇ, 100%।
ਚਾਂਸ ਕਿਤੇ ਲੱਗਦੇ ਜ਼ਿਆਦਾ ਤੁਹਾਨੂੰ ਜਿੱਤਣ ਦੇ?
ਹਜੇ
ਪਾ ਦਾਂਗੇ ਜਦੋਂ, ਉਦੋਂ ਹੀ ਪਤਾ ਦੱਸ
ਨਹੀਂ, ਵੈਸੇ ਰਾਏ ਤੁਹਾਨੂੰ ਲੱਗਦਾ ਹਵਾ ਕਿਹਦੀ ਜ਼ਿਆਦਾ?
ਐ ਦੱਸ ਨਹੀਂ ਸਕਦੇ।
ਫਾਈਟ ਕਿੱਚ ਦੇਖਦੇ ਹੋ ਵੈਸੇ?
ਸਰ, ਬੀਜੇਪੀ ਔਰ ਉਹਦੀ ਹੈ ਆਮ ਆਦਮੀ ਪਾਰਟੀ ਦੀ, ਪਰ ਆਮ ਆਦਮੀ ਪਾਰਟੀ ਲੈ ਜੂਗੀ, ਆਮ ਆਦਮੀ ਪਾਰਟੀ ਲੈ ਜੂਗੀ। ਹਾਂ, ਗੁਪਤਾ ਜੀ ਲੈ ਜਾਣਗੇ ਜੀ।
ਨਹੀਂ, ਆਮ ਆਦਮੀ ਪਾਰਟੀ ਸੰਜੀਵ ਅਰੋੜਾ ਨੇ ਨਾ?
ਹਾਂ, ਸੰਜੀਵ ਅਰੋੜਾ ਜੀ, ਅਰੋੜਾ ਜੀ ਸੌਰੀ, ਉਹ ਲੈ ਜਾਣਗੇ ਸੀਟਾਂ। ਹਾਂ, ਪੱਕਾ ਸਰ।
ਭਾਈ, ਤੁਹਾਨੂੰ ਕੀ ਲੱਗਦਾ?
ਮੈਂ ਤਾਂ ਬਾਅਦ ਚ ਮੈਂ ਵੋਟ ਪਾਊਂਗਾ ਉਸ ਤੋਂ ਬਾਅਦ।
ਨਹੀਂ, ਤੁਹਾਡੀ ਵੋਟ ਨਹੀਂ ਪੁੱਛ ਰਹੇ, ਰਾਏ ਜਾਣਦੇ, ਤੁਹਾਨੂੰ ਚਾਂਸ ਕਿਤੇ ਜ਼ਿਆਦਾ ਲੱਗ ਰਿਹਾ?
ਦੇਖੋ, ਇਹ ਸਾਰਿਆਂ ਦਾ ਹੀ ਹੈਗਾ, ਕਾਂਗਰਸ ਦਾ ਵੀ ਹੈਗਾ।
ਕੋਈ ਇੱਕ ਜਿਵੇਂ ਸਟਰੋਂਗ ਕੈਂਡੀਡੇਟ ਲੱਗ ਰਿਹਾ ਵੀ ਇਹਦੇ ਚਾਂਸਸ
ਬਦਲਾਅ ਵੀ ਚਾਹੁੰਦੇ, ਬੀਜੇਪੀ ਵਗੈਰਾ ਵੀ ਆ ਸਕਦੀ ਹੈ ਕਿਉਂਕਿ ਸੈਂਟਰ 'ਚ ਹੈਗੀ ਹੈ ਤਾਂ ਉਹ ਵੀ ਹਾਂ, ਕੁਝ ਵੀ ਹੋ ਸਕਦਾ ਹੈਗਾ, ਕੋਈ ਮਤਲਬ ਐਸੀ ਹੈ ਨਹੀਂ, ਮਤਲਬ ਬਾਅਦ 'ਚ ਪਤਾ ਲੱਗੇਗਾ।
ਲੱਗਦਾ ਜਿੱਤ ਸਕਦੀ ਬੀਜੇਪੀ? ਚਾਂਸ ਕਿਤੇ ਜ਼ਿਆਦਾ ਲੱਗਦੇ ਵੈਸੇ ਤੁਹਾਨੂੰ ਇੱਕ ਵਾਰ?
ਇਹ ਬਾਅਦ 'ਚ ਪਤਾ ਲੱਗੇਗਾ, ਅਸੀਂ ਤਾਂ ਆਪਣੀ ਵੋਟ ਪਾ ਦਾਂਗੇ ਜੋ ਵੀ ਹੈ।
ਦੇਖੋ ਭਾਜੀ, ਸਾਰਿਆਂ ਦਾ ਵੈਸੇ ਆਮ ਆਦਮੀ ਪਾਰਟੀ ਦਾ ਜ਼ਿਆਦਾ ਲੱਗ ਰਿਹਾ ਤੇ ਉਧਰ ਹੈਬੋ ਵਾਲੀ ਸਾਈਡ ਕਾਂਗਰਸ ਵੀ ਕਾਫੀ ਸਟਰੋਂਗ ਕੈਂਡੀਡੇਟ ਆ ਆਸ਼ੂ, ਦੇਖੋ ਕੀ ਬਣਦਾ।
ਵੈਸੇ ਕੀ ਲੱਗਦਾ ਵੀ ਚਾਂਸਸ ਕਿਹਦੇ ਜ਼ਿਆਦਾ?
ਓਵਰਆਲ ਆਮ ਆਦਮੀ ਪਾਰਟੀ ਜ਼ਿਆਦਾ ਹੋਲਡ ਆ ਲੁਧਿਆਣੇ ਦੇ ਵਿੱਚ।
ਭਾਈ, ਤੁਹਾਨੂੰ ਕੀ ਲੱਗਦਾ ਵੈਸੇ ਦੀ ਇਲੈਕਸ਼ਨ ਆ ਗਈਆਂ?
ਵੀਰੇ, ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਚਾਂਸਸ ਲੱਗ ਰਹੇ ਨੇ, ਕਿਉਂਕਿ ਜਿਵੇਂ ਭਗਵੰਤ ਮਾਨ ਸਰਕਾਰ ਕੰਮ ਕਰ ਰਹੀ ਹੈ, ਸੁਣਨ ਚ ਆ ਰਿਹਾ ਕਿ ਕਾਫੀ ਬੰਦਿਆਂ ਨੂੰ ਨੌਕਰੀਆਂ ਮਿਲੀਆਂ ਨੇ ਇਸ ਵਾਰ, ਗਵਰਨਮੈਂਟ ਜੋਬ, ਜੋ ਕਿ ਪਿਛਲੇ 5-6 ਸਾਲ, ਮੇਬੀ 10 ਸਾਲਾਂ ਤੋਂ ਨਹੀਂ ਮਿਲ ਰਹੀਆਂ ਸੀਗੀਆਂ, ਹਨਾ? ਤੇ ਲੱਗਦੀ ਹੈ ਪੋਸੀਬਿਲਿਟੀ ਵੀਰੇ ਆਮ ਆਦਮੀ ਪਾਰਟੀ ਦੀ।
ਵਿਰੋਧੀ ਧਿਰ ਇਸੇ ਚੀਜ਼ ਸਰਕਾਰੀ ਨੌਕਰੀ ਤੇ ਕਹਿੰਦੀ ਹੈ ਵੀ ਨੌਕਰੀਆਂ ਘੱਟ ਤੇ ਐਡਵਰਟਾਈਜ਼ਮੈਂਟ ਜ਼ਿਆਦਾ ਹੈ।
ਸਰ, ਹੁਣ ਜਿਨ੍ਹਾਂ ਨੂੰ ਮਿਲੀ ਆ ਉਹਨਾਂ ਨੂੰ, ਕਿਉਂਕਿ ਮੈਂ ਵੀ ਐਗਜ਼ਾਮ ਦਿੱਤੇ ਸੀ ਲਾਸਟ ਈਅਰ ਪੁਲਿਸ ਦੇ, ਪੰਜਾਬ ਪੁਲਿਸ ਦੇ, ਤੇ ਜਿਹੜੇ ਮੇਰੇ ਨਾਲ ਦੇ ਬੰਦੇ ਸੀ ਉਹਨਾਂ ਚੋਂ ਕਾਫੀ ਬੰਦਿਆਂ ਨੂੰ ਮਿਲੀ ਆ। ਹਾਂਜੀ।
ਆਸ਼ੂ ਜਿੱਤੂਗੇ ਜੀ, 100% ਜਿੱਤੂਗੇ ਜੀ। ਅਸੀਂ ਨਾਲ ਹੈਗੇ ਆ ਆਸ਼ੂ ਜੀ ਦੇ, ਆਸ਼ੂ ਹੀ ਜਿੱਤੂਗੇ ਜੀ।
ਦੇਖੋ ਹੁਣ ਕਿਹੜਾ ਜਿੱਤਦਾ।
ਫਾਈਟ ਕਿੰਨਾ ਚ ਦੇਖਦੇ ਹੋ ਤੁਸੀਂ?
ਫਾਈਟ ਭਾਈ ਸੰਜੀਵ ਤੇ ਉਹ 'ਚ ਆਸ਼ੂ ਚ।
ਜ਼ਿਆਦਾ ਚਾਂਸ ਕਿਹਦੇ ਲੱਗਦੇ ਦੋਨਾਂ ਚ ਸਟਰੋਂਗ?
ਸੰਜੀਵ ਦੇ ਭਾਈ, ਸੰਜੀਵ ਅਰੋੜਾ।
ਕਿਹਦੇ ਚਾਂਸ ਆ ਲੱਗਦੇ ਭਾਜੀ, ਫਾਈਟ ਕਿੰਨਾ ਚ ਦੇਖਦੇ ਹੋ?
ਆਮ ਆਦਮੀ ਪਾਰਟੀ।
ਲੱਗਦਾ ਜਿੱਤ ਜਾਣਗੇ?
ਹੈਗੇ।
ਉਹਦਾ ਹੀ ਨਜ਼ਰ ਆ ਰਿਹਾ। ਅਸੀਂ ਕੋਰਟ ਦੇ ਬਾਹਰ ਨਿਕਲਦੇ ਹਾਂ, ਜਿਸ ਟਾਈਮ ਮਰਜ਼ੀ ਖੜ੍ਹ ਜਾਓ, ਪਹਿਲਾਂ ਇੱਕ ਆਟੋ ਨਿਕਲੇਗਾ, ਫਿਰ ਦੂਸਰਾ ਨਿਕਲੂਗਾ ਕਨਵੈਂਸ। ਸੋ ਸਾਰੇ ਦੇ ਫਲੈਗ ਸਾਰੇ ਦੇ ਲੱਗੇ।
ਵੀ ਲੋਕ ਬੜੇ ਪਰੇਸ਼ਾਨ ਹੁੰਦੇ ਨਾ, ਸਾਰੀ ਦਿਹਾੜੀ ਉਹੀ ਚੱਲ ਰਿਹਾ।
ਹੁੰਦੇ ਆ ਜੀ ਬਿਲਕੁਲ। ਟ੍ਰੈਫਿਕ ਬਹੁਤ ਜਾਮ ਹੁੰਦਾ ਹੈ, ਸਡਨਲੀ ਇੱਕੋਦਮ ਟ੍ਰੈਫਿਕ ਖੜਾ ਹੋ ਜਾਂਦਾ ਭਾਈ।
ਵੀਆਈਪੀ ਆਂਦੀ ਤਾਂ ਸੜਕ ਜਾਮ ਕਰ
ਮੈਂ ਕਹਿੰਦਾ ਜੀ ਬਿਲਕੁਲ, ਪਹਿਲਾਂ ਬੰਦ ਹੋਏਗੀ, ਬਾਅਦ ਚੋਂ ਪਤਾ ਨਹੀਂ 10 ਮਿੰਟ ਬਾਅਦ ਆਵੇ, 15 ਮਿੰਟ ਬਾਅਦ, ਹੱਥ ਖੜੇ।
ਘੱਟ ਘੱਟ ਕਹਿ ਰਹੇ 10 ਮਿੰਟ ਦਾ ਜ਼ਿਆਦਾ।
ਅਸੀਂ ਮਿਨੀਮਮ ਦੱਸ ਰਹੇ ਹਾਂ, ਬਸ ਖੜੇ ਹੋ ਜਾਓ ਜੀ, ਬਾਕੀ ਚੱਲੀ ਚਲੋ।
ਖੈਰ, ਹਵਾ ਕਿਹਦੀ ਲੱਗਦੀ ਇਸ ਵਾਰ ਹਲਕੇ?
ਦੇਖੋ, ਆਮ ਆਦਮੀ ਪਾਰਟੀ ਦਾ ਜ਼ੋਰ ਲੱਗ ਰਿਹਾ ਸੀ ਸ਼ੁਰੂ ਤੋਂ, ਸਾਰੇ ਪਾਸੇ ਆਪਣੇ ਹੈਵੀ ਉਹੀ ਹੈ, ਸ਼ਾਇਦ ਪੁਸ਼ਅਪ ਉਹਦਾ ਜ਼ਿਆਦਾ ਹੈ।
ਭਾਈ, ਤੁਹਾਨੂੰ ਕੀ ਲੱਗਦਾ?
ਭਾਜੀ, ਜਾ ਕੇ ਜਰਾ ਦੇਖੋ, ਆਹ ਕਚਹਿਰੀ ਸਾਹਮਣੇ ਭਗਵੰਤ ਮਾਨ ਦੀ ਫੋਟੋ ਲਾ ਕੇ ਲੱਗੇ ਹਾਏ ਹਾਏ ਕਰਨ। ਹਾਂ, ਜ਼ੋਰ ਤਾਂ ਸਾਰਾ ਲੱਗਿਆ ਹੀ ਹੋਇਆ। ਚਲੋ ਦੇਖਦੇ ਹਾਂ ਹੁਣ, ਆਮ ਆਦਮੀ ਪਾਰਟੀ ਦੀ ਸੀਟ ਖਾਲੀ ਹੋਈ ਹੈ, ਬਣ ਜੇ ਗੱਲ ਤਾਂ ਵਧੀਆ ਗੱਲ ਹੈ, ਬਾਕੀ ਦੂਜੀ ਪਾਰਟੀਆਂ ਵੀ ਲੱਗੇ ਹੋਏ ਜ਼ੋਰ ਲਾਉਣ।
ਲੱਗਦਾ ਜਿੱਤੂਗਾ ਕਿਹੜਾ?
ਲੱਗਦਾ ਤਾਂ ਆਮ ਆਦਮੀ ਪਾਰਟੀ ਦਾ ਹੀ ਹੈ, ਲੱਗਿਆ ਹੋਇਆ ਨਾ ਮੁੱਖ ਮੰਤਰੀ ਆਪਣਾ ਜ਼ੋਰ ਪੂਰਾ ਲਾ ਰਿਹਾ। ਜਿੱਥੇ ਵੀ ਜਦੋਂ ਪਿਛਲੀ ਵਾਰ ਤੁਸੀਂ ਦੇਖਿਆ ਨਾ ਜਿਮਨੀ ਚੋਣ ਉੱਧਰ ਜਲੰਧਰ ਦੀ ਵੀ ਸੀ, ਉੱਥੇ ਵੀ ਭਗਵੰਤ ਮਾਨ ਨੇ ਇੱਕ ਇੱਕ ਮਹੀਨੇ ਲਈ ਕੋਠੀ ਲੈ ਲਈ ਸੀ ਕਿਰਾਏ ਤੇ, ਉੱਥੇ ਹੀ ਬੈਠਾ ਰਿਹਾ ਜਦ ਤੱਕ ਜਿੱਤ ਕੇ ਨਹੀਂ ਹਟੇ। ਬਣ ਜੂਗੀ ਗੱਲ ਇਸ ਵਾਰ।
ਭਾਈ, ਤੁਹਾਨੂੰ ਕੀ ਲੱਗਦਾ ਜੀ?
ਦੇਖੋ ਜੀ, ਐਜ਼ ਪਰ ਪ੍ਰੀਵੀਅਸ ਐਕਸਪੀਰੀਅੰਸ ਆਸ਼ੂ ਜੀ ਦਾ ਜੋ ਵੀ ਰੁਤਬਾ ਰਿਹਾ, ਸੋ ਉਹਦੇ ਅਕੋਰਡਿੰਗਲੀ ਦੇਖਦੇ ਹਾਂ ਤਾਂ ਆਮ ਆਦਮੀ ਪਾਰਟੀ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ। ਸੋ ਕਾਂਟੇ ਦੀ ਟੱਕਰ ਹੈ, ਦੋਨੋਂ ਬਰਾਬਰ ਦੇ ਜਿਹੜੇ ਆ ਹੱਕਦਾਰ ਨੇ ਸੀਟ ਦੇ। ਸੋ ਪ੍ਰੀਵੀਅਸ ਸੀਟ ਕਿਉਂਕਿ ਆਮ ਆਦਮੀ ਪਾਰਟੀ ਦੀ ਖਾਲੀ ਹੋਈ ਹੈ, ਇਸ ਕਰਕੇ ਹੋ ਸਕਦਾ ਕਿ ਹੈ ਨਾ 19-20 ਦਾ ਫਰਕ ਰਹਿ ਜਾਏ। ਸੋ ਬਾਕੀ ਦੇਖਦੇ ਹਾਂ ਜੀ ਕੀ।
ਚਾਂਸ ਕਿਹਦੇ ਲੱਗਦੇ ਆ ਫਿਰ?
ਦੇਖੋ, ਦੋਨੋਂ ਬਰਾਬਰ ਦੀ ਟੱਕਰ ਹੈ ਜੀ।
ਫਿਰ ਵੀ ਇੱਕ ਨੂੰ ਮੰਨਦਾ ਵੀ ਇਹਦੇ ਚਾਂਸ ਜ਼ਿਆਦਾ ਹੈਗੇ ਕਿਤੇ ਨਾ ਕਿਤੇ।
ਉਹ ਤਾਂ ਸਰ ਫਿਰ ਆਮ ਆਦਮੀ ਪਾਰਟੀ ਹੈ, because ਜਿਹਦੀ ਸਰਕਾਰ ਹੁੰਦੀ ਹੈ ਉਹਦਾ ਜ਼ੋਰ ਤਾਂ ਲੱਗਦਾ ਹੀ ਹੈ।
ਹਾਂ, ਜਿਹਦੀ ਸਰਕਾਰ ਹੈ ਪੋਸਿਬਿਲਿਟੀ ਉਹਦੀ ਕਿਧਰੇ ਜ਼ਿਆਦਾ ਬਾਕੀਆਂ ਨਾਲੋਂ, ਬਿਲਕੁਲ। ਬਾਕੀ ਐਵੇਂ ਜਿਹਦੇ ਇੱਕ ਨੈਗੇਟਿਵ ਪੁਆਇੰਟ ਕਿਸੇ ਦਾ ਆ ਜਾਂਦਾ, ਜਿਵੇਂ ਆਸ਼ੂ ਜੀ ਦਾ ਥੋੜਾ ਨੈਗੇਟਿਵ ਪੁਆਇੰਟ ਚੱਲ ਰਿਹਾ, ਉਹ ਕਿਤੇ ਨਾ ਕਿਤੇ ਉਹਨਾਂ ਦਾ ਮਾਈਨਸ ਪੁਆਇੰਟ ਗਿਣਿਆ ਜਾਂਦਾ, ਜਨਤਾ ਦੇਖਦੀ ਹੈ, ਹਨਾ। ਜਿਹਨੂੰ ਨਹੀਂ ਪਤਾ ਉਹ ਅਲੱਗ ਗੱਲ ਹੈ, ਜਿਹਨੂੰ ਪਤਾ ਉਹਨੂੰ ਜਰਾ ਜਿਹਾ ਵੀ ਮਾਈਨਸ ਪੁਆਇੰਟ ਪਤਾ ਲੱਗ ਗਿਆ ਮਾਈਨਸ ਹੈ, ਸੋ ਪਲੱਸ ਵਾਲੇ ਪਾਸੇ ਜਾਊਗੀ ਬਸ।
ਇੱਥੇ ਵਿਰੋਧੀ ਧਿਰ ਇਹ ਵੀ ਕਹਿੰਦੇ ਵੀ ਦਿੱਲੀ ਵਾਲੇ ਆ ਕੇ ਇੱਥੇ ਰਾਜ ਕਰੀ ਜਾਂਦੇ ਆ, ਆਮ ਆਦਮੀ ਪਾਰਟੀ
ਉਹ ਨਹੀਂ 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 ਭਾਜੀ, ਇਹੋ ਜਿਹੀ ਗੱਲਾਂ ਹੋਣ ਲੱਗ ਗਈਆਂ ਫੇਰ ਨਹੀਂ, ਫਿਰ ਆਪਾਂ ਨਹੀਂ ਵੱਧ ਪਾਵਾਂਗੇ।
ਬਸ ਜੀ।
ਜਿਸ ਤਰ੍ਹਾਂ ਵਿਰੋਧੀ ਧਿਰ ਗੱਲ ਕਰਦੀ ਹੈ,
ਨਾ ਜੀ ਨਾ, ਵਿਰੋਧੀਆਂ ਨੇ ਤਾਂ ਕਹਿਣਾ ਹੀ ਹੈ। ਆਮ ਆਦਮੀ ਪਾਰਟੀ ਨੇ ਜੇ ਤੁਹਾਨੂੰ ਕੰਫਰਟ ਦਿੱਤਾ ਹੈ, ਠੀਕ ਹੈ, ਫ੍ਰੀ ਦੀ ਬੱਸਾਂ ਟਿਕਟਾਂ ਦਿੱਤੀਆਂ ਨਾ, ਲੇਡੀਜ਼ ਕਿੰਨਾ ਆਰਾਮ ਨਾਲ ਕੰਫਰਟੇਬਲੀ ਜਾਂਦੀਆਂ ਨੇ, ਟਰੈਵਲ ਕਰ ਰਹੀਆਂ ਨੇ, ਠੀਕ ਹੈ ਨਾ। ਜੇ ਤੁਹਾਨੂੰ ਬਿਜਲੀ ਫ੍ਰੀ ਦਿੱਤੀ ਹੈ, 90% ਜਨਤਾ ਜ਼ੀਰੋ ਬਿੱਲ ਆ ਰਹੇ ਹੈ, ਤਾਂ ਠੀਕ ਹੈ ਯਾਰ। ਆਮ ਆਦਮੀ ਹਾਂ ਮੰਨਦੇ ਆ ਕੁਛ ਨਾ ਕੁਛ। ਇੱਕ ਜੇ ਬੰਦਾ ਰਾਜ ਕਰ ਰਿਹਾ ਨਾ, ਜਿੱਤ ਕੇ ਗਲਤੀ ਨਾਲ 92 ਸੀਟਾਂ ਕੀ ਲੈ ਗਿਆ ਤੇ ਦੂਜੇ ਨੂੰ ਤਾਂ ਹਜਮ ਨਹੀਂ ਹੋ ਰਹੀ ਗੱਲ, ਇਹ ਇੱਦਾਂ ਨਹੀਂ ਹੁੰਦਾ ਹੁੰਦਾ।
ਵਿਰੋਧੀਆਂ ਨੂੰ ਹਜਮ ਨਹੀਂ ਹੋ ਰਹੀ।
ਹਾਂ, ਜੇ ਉਹਨਾਂ ਨੇ ਦਿੱਲੀ 'ਚ ਕੁਛ ਕਰਕੇ ਦਿਖਾਇਆ ਸੀ, ਇਸ ਵਾਰ ਨਹੀਂ ਗੱਲ ਬਣੀ, ਕੋਈ ਚੱਕਰ ਨਹੀਂ, ਹੁਣ ਕਰ ਲੈਣ ਦੋ ਉਹਨਾਂ ਨੂੰ, ਪੰਜਾਬ ਸੁਧਾਰਨਾ ਚਾਹੁੰਦੇ ਆ। ਅਕਾਲੀ ਨੇ ਕੀ ਕਰ ਲਿਆ? ਲੁੱਟ ਕੇ ਲੈ ਗਏ ਨਾ, ਜੇ ਆਪਣਾ ਕੁਛ ਬਣਾ ਲਿਆ। ਤੇ ਕਾਂਗਰਸ ਨੇ ਕੀ ਕਰ ਲਿਆ? ਚਲੋ ਇਹਨਾਂ ਵੀ ਦੇਖ ਲੈਂਦੇ ਆ, ਵੱਧ ਤੋਂ ਵੱਧ ਕਿੰਨਾ ਕੁ ਲੁੱਟ ਕੇ ਲੈ ਜਾਣਗੇ ਜੇ।
ਚਲੋ ਵੈਸੇ ਤਾਂ ਹੁਣ ਲੁਧਿਆਣਾ ਪੱਛਮੀ ਦੀ ਗੱਲ ਕਰ, 27 ਦਾ ਹੀ ਪੁੱਛ ਲੈ, 27 ਚ ਤੁਹਾਨੂੰ ਕੀ ਲੱਗਦਾ?
ਦੇਖੋ, ਹੁਣ ਮੈਂ ਕਹਿ ਨਹੀਂ ਸਕਦਾ ਇਹਦੇ ਬਾਰੇ, ਬਸ ਇੰਨਾ ਹੀ ਲੱਗਦਾ ਬਣੂਗੀ ਇੱਧਰ, ਇਹਨਾਂ ਦੀ ਗੱਲ ਆਪ ਦੀ ਬਣੂਗੀ ਸਰ।
ਭਾਈ ਦੇਖੋ, ਆਮ ਆਮ ਆਦਮੀ ਪਾਰਟੀ ਹੈਗੀ ਨਾ, ਲੱਗਦਾ ਵੈਸੇ ਉਹੀ ਆਏਗੀ, ਕਿਉਂਕਿ ਜੋ ਹਾਲਾਤ ਨੇ। ਭਾਈ ਬਸ ਇੱਕ ਗੱਲ ਕਹੂੰਗਾ, ਪਾਰਟੀ ਕੋਈ ਵੀ ਆਵੇ, ਚਾਹੇ ਆਮ ਆਦਮੀ ਜਾਂ ਕਾਂਗਰਸ ਆਵੇ, ਬਸ ਕੰਮ ਅੱਛੇ ਕਰੇ, ਲੋਕਾਂ ਦੀ ਭਲਾਈ ਵਾਸਤੇ ਕੰਮ ਕਰੇ। ਜੋ ਅੱਜ ਕੱਲ੍ਹ ਕੰਮ ਠੰਡੇ ਪਏ ਨੇ।
ਤੁਹਾਨੂੰ ਕੀ ਲੱਗਦਾ ਵੀ ਕਿਹੜੀ ਐਸੀ ਧਿਰ ਆ ਜੋ ਇਸ ਪੱਛਮੀ ਹਲਕੇ ਦੇ ਵਿੱਚ ਵਧੀਆ ਕੰਮ ਕਰ ਸਕਦੀ?
ਆਮ ਆਦਮੀ ਪਾਰਟੀ। ਹਾਂਜੀ ਹਾਂਜੀ, ਕਿਉਂਕਿ ਉਹਨਾਂ ਦਾ ਹੀ ਜੋ ਜੋ ਚੱਲਦਾ ਪਿਆ ਵਾ, ਕਾਫੀ ਸੁਧਾਰ ਹੋਏ ਨੇ, ਹਰ ਡਿਪਾਰਟਮੈਂਟ ਵਿੱਚ ਸੁਧਾਰ ਹੋ ਰਹੇ ਨੇ ਅਤੇ ਹੋ ਵੀ ਰਹੇ ਆ ਅੱਗੇ ਅੱਗੇ। ਹਾਂਜੀ।
ਆਸ਼ੂ ਦਾ ਜ਼ੋਰ ਵਧੀਆ, ਕੰਮ ਕਰਾਉਂਦਾ, ਸਾਰਿਆਂ ਦੀ ਸੁਣਦਾ, ਚਾਹੇ ਅੰਦਰ ਵੀ ਰਹਿ ਰਿਹਾ, ਅੰਦਰ ਰਹਿ ਕੇ ਵੀ ਬੰਦਾ ਬਾਹਰਲੇ ਕੰਮ ਕਰਾਈ ਗਿਆ। ਆਸ਼ੂ ਦਾ ਜ਼ੋਰ ਪੂਰਾ।
ਮੌਜੂਦਾ ਸਰਕਾਰ ਵਾਲੇ ਤਾਂ ਹੰਕਾਰੀ ਦੇ ਬੋਰਡ ਲਾਉਂਦੇ ਪਏ ਆ, ਉਸ ਤੇ ਕੀ ਕਹਿਣਾ ਤੁਹਾਡਾ?
ਮੌਜੂਦਾ ਸਰਕਾਰ ਵੀ ਸਹੀ ਕੰਮ ਕਰ ਰਹੀ ਹੈ, ਐਸੀ ਗੱਲ ਨਹੀਂ ਹੈ। ਮੌਜੂਦਾ ਸਰਕਾਰ ਨੇ ਲੋਕਾਂ ਨੂੰ ਬਿਜਲੀ ਦੇ ਬਿੱਲ ਮਾਫ ਕਰਾਏ ਨੇ, ਕਈ ਚੀਜ਼ਾਂ ਮੌਜੂਦਾ ਸਰਕਾਰ ਨੇ ਵੀ ਕਰਾਈਆਂ ਨੇ, ਫੈਸਿਲਿਟੀ ਮੌਜੂਦਾ ਸਰਕਾਰ ਵੀ ਦੇ ਰਹੀ।
ਵੈਸੇ ਪੱਛਮੀ ਹਲਕੇ ਲਈ ਕੀ ਲੱਗਦਾ ਕਿਹੜਾ ਬਿਹਤਰ ਹੈ?
ਦੇਖੋ, ਜ਼ੋਰ ਤਾਂ ਆਸ਼ੂ ਦਾ ਹੀ ਲੱਗ ਰਿਹਾ। ਹਾਂ, ਬਾਕੀ ਆਪ ਦਾ ਵੀ ਕੁਛ ਨਹੀਂ ਕਹਿ ਸਕਦੇ।
ਚਾਂਸ ਜ਼ਿਆਦਾ ਕਿਤੇ ਲੱਗਦੇ ਤੁਹਾਨੂੰ?
ਲੁਧਿਆਣੇ ਦਾ ਸੁਨਹਿਰੀਆ ਹੋਰ ਤਰੀਕੇ ਦਾ, ਇਹ ਨਹੀਂ ਹੈ ਵੀ ਲੁਧਿਆਣੇ ਦਾ ਦੂਜੇ ਸ਼ਹਿਰਾਂ ਵਾਂਗੂ ਹੈ। ਇਹ ਪੜ੍ਹੇ ਲਿਖੇ ਲੋਕ ਨੇ ਆਪਣੇ ਇੱਥੇ, ਕਈ ਚੀਜ਼ਾਂ ਨੋਟ।
ਚਾਂਸ ਕਿਤੇ ਲੱਗਦੇ ਜ਼ਿਆਦਾ ਵੈਸੇ?
ਦੋਵਾਂ ਚੋਂ?
ਦੋਵਾਂ 'ਚ ਆਸ਼ੂ ਦੇ ਲੱਗਦੇ ਨੇ।
ਭਾਈ, ਤੁਹਾਨੂੰ ਕੀ ਲੱਗਦਾ?
ਸੇਮ ਭਾਜੀ ਵਾਲਾ ਹੀ, ਸੇਮ ਆਸ਼ੂ ਦਾ ਹੀ ਲੱਗ ਰਿਹਾ ਜ਼ਿਆਦਾ। ਹਾਂਜੀ, ਕਿਉਂਕਿ ਕੰਮ ਵੀ ਕਰਾਏ ਉਹਨਾਂ ਨੇ ਕਾਫੀ ਕਾਫੀ ਚਿਰ ਚੋਂ ਲੋਕਾਂ 'ਚ ਵੀ ਬਣੇ ਰਹੇ ਆ, ਨਾਲੇ ਕੰਮ ਸਾਰੇ ਕਰਾ ਰਹੇ ਆ ਆਪਣੇ। ਕੋਈ ਇਹ ਨਹੀਂ ਕਿ ਜਿੱਤਣ ਤੋਂ ਬਾਅਦ ਬੰਦਾ ਨਹੀਂ ਟੱਚ 'ਚ ਆਉਂਦਾ ਜਾਂ ਕੁਛ ਵੀ, ਕੰਮ ਸਾਰੇ ਕਰਾ ਰਹੇ ਜੀ।
ਸਰ, ਮੇਨ ਕੰਪੀਟੀਸ਼ਨ ਤਾਂ ਜੋ ਹੈ ਉਹ ਆਸ਼ੂ ਜੀ ਤੇ ਘੁੰਮਣ ਸਾਹਿਬ ਦੇ ਵਿੱਚ ਹੀ ਹੈ।
ਚਾਂਸ ਕਿਤੇ ਜ਼ਿਆਦਾ ਲੱਗਦੇ ਵੀ ਇਹਨਾਂ ਦੇ ਚਾਂਸ ਜ਼ਿਆਦਾ?
ਆਸ਼ੂ ਜੀ।
ਅਰੋੜਾ ਸਾਹਿਬ ਦਾ।
ਲੱਗਦਾ ਜਿੱਤ ਜਾਣਗੇ ਅਰੋੜਾ ਸਾਹਿਬ?
ਜ਼ਰੂਰ, ਸਾਡੇ ਹਲਕੇ ਦੇ ਨੇ, ਪੱਪੀ ਬਾਈ ਸਾਡੇ ਭਰਾ ਨੇ, ਨਾਲ ਸਪੋਰਟ ਆ ਉਹਨਾਂ ਦੀ, ਤੇ ਜ਼ਰੂਰ ਜਿੱਤਣਗੇ ਬਾਈ ਉਹ।
ਕਾਂਗਰਸ ਤੇ ਆਪ ਦਾ ਹੈ।
ਫਾਈਟ ਕਿੰਨਾ ਚ ਮਤਲਬ ਲੱਗਦਾ ਵੀ ਚਾਂਸ ਕਿੰਨਾ ਦੇ ਜ਼ਿਆਦਾ ਲੱਗ ਰਿਹਾ?
ਆਸ਼ੂ ਤੇ ਅਰੋੜੇ ਤੇ ਨਾਲ ਜ਼ਿਆਦਾ ਹੈ।
ਦੋਨਾਂ ਚਾਂਸ ਕਿਹਦੇ ਜ਼ਿਆਦਾ ਲੱਗ ਰਿਹਾ ਹਲਕੇ 'ਚ?
ਮੌਜੂਦਾ ਪਾਰਟੀ ਦਾ ਹੀ ਥੋੜਾ ਜ਼ੋਰ ਹੁੰਦਾ ਹੈ। ਹਾਂ, ਲੱਗਦਾ।
ਮੈਨੂੰ ਕੋਈ ਆਈਡੀਆ ਨਹੀਂ, because I'm not interested in politics basically. ਮੈਂ ਜਿਹੜਾ ਲੱਗ ਰਿਹਾ ਉਹ ਸੰਜੀਵ ਜੀ ਦਾ ਲੱਗ ਰਿਹਾ।
ਫਾਈਟ ਕਿੱਚ ਲੱਗਦੀ ਹੈ ਪਤਾ ਤਾਂ ਹੈ?
ਫਾਈਟ ਵੈਸੇ ਆਮ ਆਦਮੀ ਪਾਰਟੀ ਦੀ ਹੀ ਕਹਿੰਦੇ ਆ, ਆਮ ਆਦਮੀ ਪਾਰਟੀ ਜੀ, ਤੇ ਉਹਨਾਂ ਦਾ ਹੀ ਹੈ ਜ਼ੋਰ ਵੈਸੇ ਤਾਂ ਜੀ। ਹਾਂਜੀ।
ਭਾਈ, ਤੁਹਾਨੂੰ ਕੀ ਲੱਗਦਾ ਜੀ?
ਭਾਜੀ, ਆਮ ਆਦਮੀ ਪਾਰਟੀ ਉਹੀ ਜਿੱਤੂਗੀ ਮਤਲਬ।
ਬਿਲਕੁਲ। ਭਾਈ, ਤੁਸੀਂ ਵੀ ਦੱਸ ਹੀ ਦਿਓ ਫਿਰ, ਕੀ ਲੱਗਦਾ ਇਸ ਵਾਰ?
ਆਮ ਆਦਮੀ ਪਾਰਟੀ ਦਾ ਜ਼ੋਰ ਜ਼ਿਆਦਾ ਹੈਗਾ ਜੀ। ਬਿਲਕੁਲ ਜੀ।
ਕਿਉਂ ਲੱਗਦਾ ਵੀ ਜਿੱਤਣਗੇ, ਵੀ ਇੰਨੇ ਸਟਰੋਂਗ?
ਸਟਰੋਂਗ ਹੈ, ਉਹਨੇ ਪੰਜਾਬ ਲਈ ਕੰਮ ਕੀਤੇ ਹੈਗੇ, ਭ੍ਰਸ਼ਟਾਚਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੋਏ ਪੂਰੇ, ਤੇ ਆਹੀ ਚਾਂਸ ਹੈਗੇ। ਬਾਕੀ ਤਾਂ ਚਲੋ ਬੀਜੇਪੀ ਦਾ ਨਾਮ ਹੈ ਨਹੀਂ ਇੱਥੇ ਪੰਜਾਬ ਦੇ ਵਿੱਚ, ਸ਼ੁਰੂ ਤੋਂ ਨਹੀਂ ਹੈਗਾ। ਅਕਾਲੀ ਦਲ ਵੈਸੇ ਖਤਮ ਹੈ, ਤਾਂ ਆਮ ਆਦਮੀ ਪਾਰਟੀ ਹੈ ਇਸ ਟਾਈਮ।
ਤੇ ਜ਼ੋਰ ਦੇਖਿਆ ਜਾਏ ਤਾਂ ਆਮ ਆਦਮੀ ਦਾ ਚੱਲ ਰਿਹਾ ਹੈ, ਸੰਜੀਵ ਅਰੋੜਾ ਜੀ ਦਾ। ਬਾਕੀ ਹਰ ਇੱਕ ਪਾਰਟੀ ਦੇ ਵਰਕਰ ਜਿਹੜੇ ਪੱਛਮ ਏਰੀਆ 'ਚ ਜ਼ੋਰ ਲਾ ਰਹੇ ਨੇ। ਦੇਖਣਾ ਹੈ 24 ਤਰੀਕ ਨੂੰ ਰਿਜ਼ਲਟ ਕਿਹਦਾ ਆਉਂਦਾ ਹੈ, 19 ਤਰੀਕ ਦੀ ਵੋਟਾਂ ਹੈ। ਵੋਟਾਂ ਕਿਹੜਾ ਪਾਉਂਦਾ ਹੈ, ਵੋਟਾਂ ਉਹੀ ਪਾਊਗਾ ਸ਼ਡਿਊਲ ਕਾਸਟ ਵਾਲਾ ਜਿਹਨੂੰ ਲੋੜ ਹੈ। ਅਦਰਵਾਈਜ਼ ਕੋਈ ਇੰਡਸਟਰੀ ਵਾਲਾ, ਕੋਈ ਫੈਕਟਰੀ ਵਾਲਾ ਕਦੇ ਨਹੀਂ ਲਾਈਨ 'ਚ ਲੱਗੂਗਾ ਕਿ ਉਹ ਹੱਕਦਾਰ ਨਹੀਂ ਹੈਗੇ ਇਸ ਗੱਲ ਦੇ। ਉਹਨਾਂ ਨੇ ਸਾਡੇ ਤੋਂ ਹੀ GST ਲੈਣੀ ਹੈ, ਸਭ ਤੋਂ ਗਰੀਬ ਬੰਦਾ ਹੀ ਮਾਰਾ ਜਾਂਦਾ ਹੈ।
ਸੰਜੀਵ ਅਰੋੜਾ ਜੀ ਦਾ।
ਲੱਗਦਾ ਜਿੱਤ ਜਾਣਗੇ?
ਜਿੱਤ ਜਾਣਗੇ ਜੀ, ਪੂਰਾ ਜ਼ੋਰ ਹੈ ਉਹਨਾਂ ਦਾ, ਸੰਜੀਵ ਅਰੋੜਾ ਜੀ ਦਾ। Thank you.
ਵੈਸੇ ਜ਼ੋਰ ਕਿਹਦਾ ਲੱਗ ਰਿਹਾ ਤੁਹਾਨੂੰ?
ਜੇ ਬਰਾਬਰ ਹੀ ਹੈ ਜੀ, ਪਹਿਲਾਂ ਲੱਗਦਾ ਸੀ ਜ਼ੋਰ ਆਪ ਵਾਲਿਆਂ ਦਾ, ਹੁਣ ਤਾਂ ਬਰਾਬਰ ਹੀ ਲੱਗਦਾ ਹੈਗਾ ਵੀ ਆਸ਼ੂ ਜਿੱਤੀ ਜਾਂ ਕੋਈ ਕਹਿੰਦਾ ਕੁੱਦਾਂ ਲੱਜੂਗਾ। ਹਾਂ।
ਫਿਰ ਵੀ ਕੀ ਲੱਗਦਾ ਵੀ ਕਿਤੇ ਚਾਂਸ ਜ਼ਿਆਦਾ ਨੇ?
ਦੇਖੋ, ਐਵੇਂ ਇਹ ਤਾਂ ਪਤਾ ਨਹੀਂ ਹੈ ਲੋਕਾਂ ਨੂੰ ਤਾਂ, ਆਪਾਂ ਦਵਾ ਪਤਾ ਨਹੀਂ ਹੈ, ਜੋ ਆਪਣੇ ਏਰੀਆ ਸੁਣਦੇ ਹਾਂ ਆਪਾਂ ਗੱਲ ਕਰਨਾ ਵੀ ਮੁਕਾਬਲਾ ਦਾ ਪੂਰਾ ਕਹਿੰਦੇ। ਹਾਂ, ਵੀ ਮੁਕਾਬਲਾ ਪੂਰਾ ਆਸ਼ੂ ਦਾ ਇਹਦਾ ਕਹਿੰਦੇ ਬਸ। ਹਾਂ, ਹੋਰ ਠੀਕ ਆ ਭਾਜੀ, thank you.
ਬਰਾਬਰ ਹੀ ਇਹ ਖੇਡ ਬਰਾਬਰ ਦੀ ਹੈ ਯਾਰ, ਕੋਈ ਵੀ ਆ ਸਕਦਾ ਹੈਗਾ। ਚਾਹੇ ਆਸ਼ੂ ਦੀ ਵੀ ਹੈਗੀ ਐਮਪੀ ਦੀ, ਉਹਦੀ ਵੀ ਹੈਗੀ ਹੈ, ਆਪ ਦੀ ਤੇ ਆਸ਼ੂ ਦੀ ਹੈਗੀ ਹੈ।
ਜ਼ੋਰ ਕਿਹਦੇ ਚਾਂਸ ਜ਼ਿਆਦਾ ਲੱਗ ਰਿਹਾ?
ਦੇਖੋ, ਜ਼ੋਰ ਤਾਂ ਕਹਿ ਸਕਦੇ ਹੋ, ਹੁਣ ਜਿਹਦੀ ਸਰਕਾਰ ਹੁੰਦੀ ਹੈ ਅਗਲਾ ਉਹਦਾ ਜ਼ੋਰ ਤੰਤਰ ਉਹਦੇ ਹੱਥ ਹੀ ਜ਼ਿਆਦਾ ਹੁੰਦਾ, ਉਹਦਾ ਜ਼ੋਰ ਜ਼ਿਆਦਾ ਲੱਗ ਸਕਦਾ ਐਜ਼ ਕੰਪੇਅਰ ਟੂ, ਬਟ ਆਸ਼ੂ ਦੀ ਟੱਕਰ ਪੂਰੀ ਹੈ।
ਨੋ
ਲੱਗਦਾ ਫਿਰ ਇੱਕ ਕੋਈ ਨਾਮ ਦਾ ਉਹਦਾ ਚਾਂਸ ਜ਼ਿਆਦਾ।
ਕਹਿ ਸਕਦੇ ਹੋ ਆਸ਼ੂ ਹੈਗਾ, ਦੇਵੇਗਾ ਟੱਕਰ ਐਕਚੁਅਲੀ।
ਤਾਂ ਬਿਲਕੁਲ ਤੁਸੀਂ ਦੇਖਿਆ ਤੇ ਸੁਣਿਆ ਵੀ ਲੋਕਾਂ ਦੀ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਬਾਰੇ ਕੀ ਰਾਏ ਹੈ, ਉਹਨਾਂ ਨੂੰ ਕੀ ਲੱਗਦਾ ਵੀ ਕਿਹੜਾ ਕੈਂਡੀਡੇਟ ਜਿੱਤ ਸਕਦਾ ਹੈ, ਕਿਹੜਾ ਡਿਜ਼ਰਵਿੰਗ ਕੈਂਡੀਡੇਟ ਹੈ। ਤੁਹਾਡਾ ਇਸ ਬਾਰੇ ਕੀ ਰਾਏ ਹੈ? ਤੁਹਾਨੂੰ ਕੀ ਲੱਗਦਾ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਕੌਣ ਜਿੱਤ ਸਕਦਾ ਹੈ? ਉਹਦੇ ਬਾਰੇ ਕਮੈਂਟਾਂ 'ਚ ਜ਼ਰੂਰ ਦਿਓ ਆਪਣੀ ਰਾਏ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ, Vasda Punjab.